ਆਹ ਸੜਕ ਜਾਂਦੀ ਹੈ ਜੀ ਚੁੰਨੀ ਨੂੰ। ਆਹ ਇੱਧਰਲੇ ਪਾਸੇ ਤੇ ਆ ਰਹੀ ਹੈ ਮੋਰਿੰਡੇ ਤੋਂ। ਔਰ ਆਹ ਪਿੰਡ ਜਿਹੜਾ ਹੈ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਪਿੰਡ ਕਲਹੇੜੀ। ਆਹ ਚੱਲ ਗਈ ਜੀ ਰੋਡ ਪਿੰਡ ਕਲਹੇੜੀ ਨੂੰ। ਆਹ ਦੇਖੋ ਜੀ, ਗਮਲਿਆਂ ਨਾਲ ਸਵਾਗਤ ਹੋ ਰਿਹਾ ਪਿੰਡ ਦੇ ਵਿੱਚ। ਬਹੁਤ ਗਮਲੇ ਲਾ ਦਿੱਤੇ ਜੀ ਪਿੰਡ ਵਾਲਿਆਂ ਨੇ। ਆਹ ਦੇਖੋ ਜੀ, ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾ ਰਿਹਾ, ਇੰਡੀਅਨ ਟਰਾਈ ਕਲਰ ਜਿਹੜਾ ਹੈ ਥੱਲੇ ਲਗਾ ਕੇ, ਔਰ ਇਹ ਗਮਲੇ ਲੱਗੇ ਨੇ। ਪਿੰਡ ਕਲਹੇੜੀ ਹੈ। ਕਲਹੇੜੀ ਪਿੰਡ ਦੀਆਂ ਗਲੀਆਂ ਚੋਂ ਅਸੀਂ ਲੰਘ ਰਹੇ ਹਾਂ ਜੀ ਇਸ ਵੇਲੇ। ਰੋਪੜ ਜ਼ਿਲ੍ਹੇ ਦਾ ਪਿੰਡ ਹੈ ਜੀ, ਮੋਰਿੰਡੇ ਦੇ ਲਾਗ ਹੈ। ਆਹ ਦੇਖੋ ਜੀ, ਗਮਲੇ ਹੀ ਗਮਲੇ ਕੀਤੇ ਹੋਏ ਆ ਪਿੰਡ ਦੇ ਵਿੱਚ, ਔਰ ਹਰ ਜਗ੍ਹਾ ਤੇ ਤਿਰੰਗਾ ਰੰਗ, ਦਰਖਤਾਂ ਨੂੰ ਵੀ ਕਰਤਾ ਜੀ ਰੰਗ। ਆਹ ਲਓ ਜੀ, ਗਲੀਆਂ ਦੇਖੋ ਜੀ ਪਿੰਡ ਕਲਹੇੜੀ ਦੀਆਂ। ਆਹ ਦੇਖੋ ਜੀ ਪਿੰਡ, ਕਿਆ ਸੋਹਣਾ ਪਿੰਡ, ਥੇਹ ਦੇ ਉੱਤੇ ਬਣਿਆ ਹੋਇਆ ਪਿੰਡ ਹੈ ਜੀ। ਕਹਿੰਦੇ ਥੇਹ ਹੁੰਦਾ ਸੀਗਾ ਇੱਥੇ। ਇੱਧਰਲੇ ਪਾਸੇ ਨੂੰ ਵੀ ਗਲੀ ਜਾਂਦੀ ਹੈ, ਇੱਧਰ ਵੀ ਆਵਾਂਗੇ ਜੀ, ਪਹਿਲਾਂ ਅੱਗੇ ਨੂੰ ਜਾਈਏ ਜੀ। ਅੱਗੇ ਵਾਲੀਆਂ ਗਲੀਆਂ ਸਾਰੀਆਂ ਦਿਖਾ ਦਿਓ ਜੀ ਪਹਿਲਾਂ। ਵਾਹ ਜੀ ਵਾਹ, ਨਜ਼ਾਰੇਦਾਰ ਪਿੰਡ ਹੈ ਜੀ ਇਹ ਤਾਂ, ਬਹੁਤ ਵਧੀਆ ਪਿੰਡ ਹੈ ਜੀ, ਕਲਹੇੜੀ ਪਿੰਡ ਹੈ। ਔਰ ਤੁਸੀਂ ਦੇਖੋ, ਔਰ ਗਮਲੇ ਲੱਗੇ ਨੇ ਬਹੁਤ ਵਧੀਆ ਇਸ ਪਿੰਡ ਦੇ ਵਿੱਚ, ਥਾਂ ਥਾਂ ਤੇ ਗਮਲੇ ਲੱਗੇ ਨੇ। ਗਲੀਆਂ ਦੇਖੋ ਜੀ ਪਿੰਡ ਦੀਆਂ, ਘੁਮਾਵਦਾਰ ਗਲੀਆਂ। ਅੱਗੇ ਜਾ ਕੇ ਪਿੰਡ ਦੂਆ ਸ਼ੁਰੂ ਹੋ ਜਾਂਦਾ ਜੀ, ਇਹ ਕਲਹੇੜੀ ਇੱਥੇ ਤੱਕ ਹੀ ਹੈ। ਆ ਇੱਥੇ ਤੋਂ ਅੱਗੇ ਜੀ ਰਤਨਗੜ੍ਹ ਸ਼ੁਰੂ ਹੋ ਜਾਂਦਾ ਕਹਿੰਦੇ। ਤੁਸੀਂ ਰਤਨਗੜ੍ਹ ਤੇ ਆ ਰਹੇ ਹੋ ਜੀ? ਆ ਨਾਲ ਇੱਕ ਤੁਹਾਡਾ ਘਰ ਹੈਗਾ। ਇਸ ਟਾਈਮ ਕਿੱਥੇ ਖੜੇ ਹੋ? ਰਤਨਗੜ੍ਹ 'ਚ ਆ ਕਹਿੰਦੇ।
ਆ ਰਤਨਗੜ੍ਹ, ਆ ਕਲਹੇੜੀ ਸ਼ੁਰੂ ਹੈ।
ਆ ਨਾਲੀ ਤੇ ਇਧਰਲੇ ਪਾਸੇ ਰਤਨਗੜ੍ਹ ਹੈ।
ਇੱਧਰ ਕਾ ਹੈ।
ਤੁਸੀਂ ਇਸ ਟਾਈਮ ਰਤਨਗੜ੍ਹ 'ਚ ਖੜੇ ਹੋ ਨਾ? ਆਹ ਦੇਖੋ ਜੀ ਪਿੰਡ। ਔਰ ਆ ਬਾਬਾ ਜੀ, ਕਿਆ ਨਾਮ ਜੀ ਤੁਹਾਡਾ?
ਲਖਣ ਸਿੰਘ।
ਕਿਆ ਹਾਲ ਚਾਲ ਹੈ? ਠੀਕ ਹੈ ਜੀ। ਤੁਹਾਡਾ ਪਿੰਡ ਦਿਖਾ ਰਹੇ ਹਾਂ ਜੀ।
ਠੀਕ ਹੈ, ਠੀਕ ਹੈ, ਵਧੀਆ ਜੀ।
ਚਲੋ ਜੀ, ਆਹ ਦੇਖੋ ਜੀ, ਕਿਆ ਖੂਬਸੂਰਤ ਪਿੰਡ ਹੈ ਜੀ ਇਹ ਹੈ ਕਲਹੇੜੀ ਪਿੰਡ, ਮੋਰਿੰਡੇ ਦੇ ਜਮੀ ਲਾਗ, 2 ਕਿਲੋਮੀਟਰ ਹੀ ਹੈ ਮੋਰਿੰਡਾ ਇੱਥੇ ਤੋਂ, ਔਰ ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਸਾਰੀਆਂ ਗਲੀਆਂ ਤੁਹਾਨੂੰ ਘੁੰਮ ਕੇ ਦਿਖਾ ਰਹੇ ਹਾਂ ਅਸੀਂ ਇਸ ਪਿੰਡ ਦੀਆਂ। ਬਹੁਤ ਉੱਚਾ ਨੀਵਾਂ ਪਿੰਡ ਜਿਹੜਾ, ਕਿਤੇ ਚੜ੍ਹਾਈ ਆ ਜਾਂਦੀ, ਕਿਤੇ ਉਤਰਾਈ ਆ ਜਾਂਦੀ ਹੈ ਜੀ। ਆਹ ਦੇਖੋ ਜੀ, ਇੱਧਰਲੇ ਪਾਸੇ ਦੇਖੋ ਜੀ, ਆਹ ਲਓ ਜੀ, ਇਹ ਪਿੰਡ ਦਾ ਇੱਕ ਹਿੱਸਾ ਹੈ ਜਿਹਦੇ ਵੱਲ ਨੂੰ ਅਸੀਂ ਜਾ ਰਹੇ ਹਾਂ। ਔਰ ਆਹ ਦੇਖੋ ਜੀ ਪਿੰਡ, ਕਿਆ ਦਰਖਤ ਲੱਗੇ ਨੇ ਸੋਹਣੇ ਸੋਹਣੇ, ਕੋਇਲਾਂ ਬੋਲ ਰਹੀਆਂ ਨੇ ਪਿੰਡ ਦੇ ਵਿੱਚ। ਆਹ ਗਲੀਆਂ 'ਚ ਵੀ ਜਾਣਾ ਜੀ ਆਪਾਂ, ਘੁੰਮ ਕੇ ਆਉਣਾ ਬਾਅਦ 'ਚ, ਆਉਣਾ ਜੀ। ਆਹ ਦੇਖੋ ਜੀ ਗਲੀਆਂ ਪਿੰਡ ਕਲਹੇੜੀ ਦੀਆਂ, ਬਹੁਤ ਵਧੀਆ। ਆਹ ਟੋਭਾ ਹੈਗਾ ਜੀ ਪਿੰਡ ਦਾ।
ਪਿੰਡ ਦਾ ਟੋਭਾ।
ਅੱਜ ਸਕੂਲ ਕੋਲ ਹੌਲੀ ਕਰੋ ਜੀ ਜ਼ਰਾ। ਆਹ ਲਓ ਜੀ, ਸਰਕਾਰੀ ਪ੍ਰਾਇਮਰੀ ਸਕੂਲ ਕਲਹੇੜੀ, ਬਲਾਕ ਮੋਰਿੰਡਾ, ਰੂਪਨਗਰ। ਉਹ ਵਾਹ ਜੀ ਵਾਹ, ਊੜਾ ਐੜਾ ABC ਸਭ ਕੁਝ ਲਿਖਿਆ ਜੀ। ਯਾਦਾਂ ਕਰਿਓ ਸਾਂਝੀਆਂ, ਜਿਹਦਾ ਕਿਸੇ ਦਾ ਸਕੂਲ ਰਿਹਾ ਇੱਥੇ ਪੜ੍ਹਿਆ। ਆਹ ਦੇਖੋ ਜੀ ਟੋਭਾ ਕਿੰਨਾ ਸ਼ਾਨਦਾਰ, ਨੇੜੇ ਜਿਹੇ ਕਰਕੇ ਦਿਖਾਓ ਜੀ, ਮੈਂ ਟੋਭਾ ਦਿਖਾਉਣਾ ਚਾਹੁੰਦਾ ਜੀ ਪੂਰਾ ਘੁੰਮ ਕੇ। ਇੱਥੇ ਕਰੋ ਕੋ। ਹਾਂ, ਵਾਹ ਜੀ ਵਾਹ, ਨਜ਼ਾਰੇਦਾਰ ਤਾਂ ਬੱਲੇ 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 ਕਰਾਈ ਹੋਈ ਹੈ। ਆਹ ਦੇਖੋ ਜੀ, ਬਿਲਕੁਲ ਕੁਦਰਤੀ ਟੋਭਾ ਪਿੰਡ ਕਲਹੇੜੀ ਦਾ। ਮੈਂ ਤੁਹਾਨੂੰ ਦਿਖਾਣਾ ਜੀ ਸਿਰੇ ਤੋਂ ਸਿਰੇ ਤੱਕ। ਆਹ ਦੇਖੋ ਜੀ, ਆਹ ਮੁਰਗਾਬੀਆਂ ਉੱਡਦੀਆਂ ਫਿਰਦੀਆਂ ਵਿੱਚ। ਆਹ ਲਓ ਜੀ, ਮੈਂ ਜ਼ੂਮ ਕਰਕੇ ਵੀ ਥੋੜ੍ਹਾ ਤੁਹਾਨੂੰ ਦਿਖਾਣਾ ਪਿੰਡ। ਆਹ ਲਓ ਜੀ, ਕਿਆ ਸੋਹਣਾ ਕੁਦਰਤੀ ਟੋਭਾ ਜੀ ਪਿੰਡ ਕਲਹੇੜੀ ਦਾ, ਬਹੁਤ ਵਧੀਆ ਸਾਫ਼ ਬਿਲਕੁਲ। ਮੈਂ ਤੁਹਾਨੂੰ ਦਿਖਾਉਂਦਾ ਜੀ। ਆਹ ਲਓ ਜੀ, ਕਿਆ ਸੋਹਣਾ ਟੋਭਾ ਜੀ ਕੱਚਾ ਪਿੰਡ ਦਾ ਹੈ, ਬਹੁਤ ਅੱਛਾ। ਆਹ ਲਓ ਜੀ, ਟੋਭੇ ਦੇ ਨਾਲੋਂ ਦੀ ਅਸੀਂ ਲੰਘ ਰਹੇ ਹਾਂ ਜੀ। ਕਲਹੇੜੀ ਪਿੰਡ ਦਾ ਟੋਭਾ ਬਹੁਤ ਵਧੀਆ ਜੀ। ਆਹ ਪਾਣੀ ਦੀ ਟੈਂਕੀ ਹੈ ਜੀ ਕਲਹੇੜੀ ਪਿੰਡ ਦੀ। ਬੱਲੇ ਬੱਲੇ ਬੱਲੇ, ਬਹੁਤ ਸੋਹਣਾ ਸ਼ਾਮ ਦਾ ਦ੍ਰਿਸ਼ ਹੈ ਜੀ ਪਿੰਡ ਦੇ ਵਿੱਚ। ਆ ਦੇਖੋ ਜੀ, ਕੰਮਾਂ ਧੰਦਾ ਤੇ ਲੋਕੀ ਨਿਕਲੇ ਹੋਏ ਆ, ਹੌਲੀ ਹੌਲੀ ਚੱਲ ਰਹੀ ਹੈ ਜ਼ਿੰਦਗੀ ਪਿੰਡ ਕਲਹੇੜੀ ਦੇ ਵਿੱਚ। ਠੀਕ ਹੈ ਜੀ। ਆ ਲਓ ਜੀ, ਨਿਆਣੇ ਖੇਡ ਰਹੇ ਜੀ ਗਲੀਆਂ ਦੇ ਵਿੱਚ।
ਇਹ ਪੰਚ ਸਾਹਿਬ।
ਕਿਆ ਹਾਲ ਚਾਲ ਹੈ ਜੀ? ਤੁਹਾਡਾ ਪਿੰਡ ਦਿਖਾ ਰਹੇ ਹਾਂ ਜੀ। ਕਿਆ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਠੀਕ ਠਾਕ। ਕਿਆ ਨਾਂ ਤੁਹਾਡਾ?
ਦਰਸ਼ਨ ਸਿੰਘ।
ਨੇੜੇ ਨੂੰ ਆ ਜਾਓ। ਹੈਂ, ਅਸੀਂ ਇੰਨੀ ਦੂਰ ਤੇ ਆ ਕੇ ਤੁਹਾਡੇ ਪਿੰਡ, ਤੁਸੀਂ ਸਾਡੇ ਨੇੜੇ ਵੀ ਨਹੀਂ ਆਉਂਦੇ।
ਠੀਕ ਹੈ ਜੀ।
ਦਰਸ਼ਨ ਸਿੰਘ ਜੀ, ਠੀਕ ਠਾਕ ਹੈ?
ਠੀਕ ਠਾਕ ਹੈ।
ਪਿੰਡ ਤੁਹਾਡਾ ਵਧੀਆ?
ਐਨ ਵਧੀਆ।
ਹੈ, ਓਕੇ ਰਿਪੋਰਟ ਹੈ?
ਓਕੇ ਹੈ ਜੀ।
ਤੁਸੀਂ ਕਿਆ ਪਿੰਡ ਦੇ?
ਪੰਚ ਜੀ ਸਾਬਕੇ।
ਸਾਬਕਾ ਪੰਚ ਹੈ?
ਹਾਂਜੀ।
ਵਾਹ ਜੀ ਵਾਹ। ਹੋਰ ਠੀਕ ਹੈ ਜੀ?
ਹਾਂਜੀ।
ਚਲੋ ਜੀ। ਕਲਹੇੜੀ ਵਾਲਿਆਂ ਨੇ ਦਰਖਤ ਵੀ ਰੰਗ ਤੇ ਤਿਰੰਗੇ ਜੀ, ਨਜ਼ਾਰਾ ਆ ਗਿਆ ਜੀ। ਆ ਦੇਖੋ ਜੀ, ਗਮਲੇ ਲਾ ਤੇ ਹਾਈਵੇ ਦੇ ਉੱਤੇ ਵੀ, ਜਿਹੜੀ ਮੋਰਿੰਡਾ ਚੁੰਨੀ ਰੋਡ ਆ ਉੱਤੇ ਵੀ। ਆ ਦੇਖੋ ਜੀ, ਕਲਹੇੜੀ ਪਿੰਡ ਦਾ ਆ ਗਿਆ ਬੋਰਡ ਜੀ। ਲਓ ਜੀ, ਕਲਹੇੜੀ। ਕਲਹੇੜੀ ਪਿੰਡ ਮੋਰਿੰਡੇ ਤੋਂ ਮਹਿਜ਼ ਜਿਹੜਾ 1.5-2 ਕਿਲੋਮੀਟਰ ਦੂਰੀ ਤੇ ਹੈ। ਬਹੁਤ ਵਧੀਆ ਪਿੰਡ ਹੈ ਜੀ। ਆ ਦੇਖੋ ਜੀ, ਸਰਪੰਚ ਐਗਰੀਕਲਚਰਲ। ਆ ਜਾਓ ਜੀ, ਆ ਜਾਓ। ਆ ਦੇਖੋ ਜੀ, ਆ ਬੜਾ ਖੂਬਸੂਰਤ ਲੱਗਦਾ ਹੈ। ਹਾਂਜੀ, ਹਰ ਜਗ੍ਹਾ ਤੇ ਤਿਰੰਗਾ ਲਗਾ ਦਿੱਤਾ ਜੀ। ਨਸ਼ਾ ਹੈ ਬੇਕਾਰ, ਲੈ ਲਵੇਗਾ ਤੁਹਾਡੀ ਜਾਨ। ਆ ਦੇਖੋ ਜੀ, ਸਲੋਗਨ ਵੀ ਲਾਤੇ ਪਿੰਡ ਵਾਲਿਆਂ ਨੇ, ਬਹੁਤ ਵਧੀਆ। ਦੋਨੇ ਪਾਸੇ ਸੜਕ ਦੇ ਗਮਲੇ ਹੀ ਗਮਲੇ ਔਰ ਗਮਲਿਆਂ ਵਿੱਚ ਖੂਬਸੂਰਤ ਬੂਟੇ ਜਿਹੜੇ ਲਾ ਦਿੱਤੇ। ਆ ਲਓ ਜੀ, ਬਿੱਟੂ ਐਗਰੀਕਲਚਰ, ਭਜਨ ਐਗਰੀਕਲਚਰਲ। ਆਹ ਦੇਖੋ ਜੀ, ਇੱਕ ਬਹੁਤ ਵਧੀਆ ਚੀਜ਼ ਤੁਹਾਨੂੰ ਦਿਖਾਉਣ ਲੱਗਿਆ ਮੈਂ। ਇੱਥੇ ਰੋਕੋ ਜੀ ਜਰਾ। ਆ ਲਓ ਜੀ, ਆਹ ਪੜ੍ਹੋ ਜੀ, ਪੰਜਾਬੀ ਗੁਰਮੁਖੀ, ਗ੍ਰਾਮ ਪੰਚਾਇਤ ਪਿੰਡ ਕਲਹੇੜੀ, ਊੜਾ ਐੜਾ ਈੜੀ ਸੱਸਾ। ਨਜ਼ਾਰੇਦਾਰ ਹੈ। ਆ ਜਿਹੜੀ 35 ਲਾਤੀ ਨਾ ਜੀ, ਬਹੁਤ ਸੋਹਣਾ ਕਰਿਆ ਜੀ। ਚਲੋ ਜੀ, ਆ ਲਓ ਜੀ, ਕਲਹੇੜੀ ਪਿੰਡ ਦੀਆਂ ਗਲੀਆਂ ਦੇਖੋ ਜੀ, ਤੰਗ ਤੰਗ ਗਲੀਆਂ ਵੀ ਕਲਹੇੜੀ ਪਿੰਡ ਦੀਆਂ। ਆਹ ਲਓ ਜੀ, ਦੇਖੋ ਜੀ, ਕਿਆ ਸੋਹਣਾ ਨਜ਼ਾਰਾ ਪਿੰਡ ਕਲਹੇੜੀ ਦਾ। ਇਹ ਪੁਰਾਣੀ ਗਲੀ ਹੈ, ਤੰਗ ਗਲੀ ਹੈ। ਲਓ ਜੀ, ਪਿੰਡ ਕਲਹੇੜੀ ਮੋਰਿੰਡਾ ਚੁੰਨੀ ਰੋਡ ਦੇ ਦੋਨੇ ਪਾਸੇ ਹੈ, ਮੋਰਿੰਡੇ ਤੋਂ ਮਹਿਜ਼ 1.5 ਕਿਲੋਮੀਟਰ ਦੂਰ। ਆਹ ਦੇਖੋ ਜੀ ਪਿੰਡ ਦੀਆਂ ਗਲੀਆਂ। ਕਲਹੇੜੀ ਪਿੰਡ ਪੰਜਾਬ ਦਾ ਨਜ਼ਾਰੇਦਾਰ ਪਿੰਡ ਜੀ, ਬਹੁਤ ਵਧੀਆ। ਵਾਹ ਜੀ ਵਾਹ। ਕਲਹੇੜੀ ਪਿੰਡ ਨਾਲ ਜੇਕਰ ਤੁਹਾਡਾ ਕੋਈ ਵਾਹ ਵਾਸਤਾ ਹੈ, ਇਹ ਗੁਰਦੁਆਰਾ ਸਾਹਿਬ ਇੱਧਰ ਵੀ ਹੈਗਾ ਇੱਕ, ਇਹ ਵੀ ਦਿਖਾ। ਆ ਲਓ ਜੀ, ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਕਿਰਪਾ ਰੱਖੋ ਸਾਰਿਆਂ ਤੇ।
ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਚਲੋ ਜੀ। ਪੁਰਾਣਾ ਪਿੰਡ ਹੈ ਜੀ, 47 ਵੇਲੇ ਦਾ ਪਿੰਡ ਹੈ। ਦੇਖੋ ਤੁਸੀਂ, ਪਿੰਡ ਦੇ ਵਿੱਚ ਗਮਲੇ ਲੱਗੇ ਨੇ ਥਾਂ ਥਾਂ ਤੇ। ਬਹੁਤ ਵਧੀਆ ਉਪਰਾਲਾ ਜਿਹੜਾ ਪਿੰਡ ਵਾਲਿਆਂ ਦਾ। ਆਹ ਦੇਖੋ ਜੀ ਖੇਤ ਕਲਹੇੜੀ ਪਿੰਡ ਦੇ। ਵਾਹ ਜੀ ਵਾਹ, ਰੁੱਖ ਬੜੇ ਸੋਹਣੇ, ਰੁੱਖ ਬੜੇ ਸੋਹਣੇ ਲੱਗੇ ਜੀ ਪਿੰਡ ਦੇ ਵਿੱਚ। ਆਹ ਦੇਖੋ ਜੀ। ਚਲੋ ਜੀ, ਖੂਹ ਵੀ ਹੈ ਕੋਈ ਪਿੰਡ 'ਚ? ਖੂਹ ਤੱਕ ਵੀ ਲੈ ਕੇ ਜਾਇਓ। ਲਓ ਜੀ, ਕਹਿੰਦੇ ਥੇਹ ਤੇ ਬਣਿਆ ਹੋਇਆ ਜੀ ਪਿੰਡ ਇਹ, ਇਹ ਮੁਸਲਮਾਨਾਂ ਦੇ ਟਾਈਮ ਦਾ। ਆਹ ਦੇਖੋ ਜੀ, ਕਿਆ ਸੋਹਣੇ ਦ੍ਰਿਸ਼ ਹੈ ਪਿੰਡ ਦੇ। ਹੁਣ ਲੈ ਕੇ ਚੱਲ ਰਹੇ ਜੀ ਬਾਈ ਜੀ ਸਾਨੂੰ ਖੂਹ ਤੇ। ਕਲਹੇੜੀ ਪਿੰਡ ਦਾ ਖੂਹ ਹੈ ਜੀ, ਪੁਰਾਣਾ ਖੂਹ ਲੱਗਦਾ ਬਹੁਤ। ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਂਦਾ ਜੀ। ਦੇਖੋ ਜੀ, ਕਿਸ ਤਰੀਕੇ ਨਾਲ ਇਸ ਨੂੰ ਉੱਪਰੋਂ ਦੀ ਛੱਤ ਕੀਤੀ ਹੋਈ ਹੈ। ਧੌਣੀਆਂ ਮੈਨੂੰ ਲੱਗਦਾ ਪੁਰਾਣੀਆਂ ਲੱਗੀਆਂ ਹੋਈਆਂ ਨੇ। ਔਰ ਇਹ ਛੋਟਾ ਖੂਹ ਹੈ, ਪਰੰਤੂ ਦੇਖਦੇ ਹਾਂ ਡੂੰਘਾ ਪੂਰਾ ਜੀ, ਪੂਰਾ ਡੂੰਘਾ ਖੂਹ ਹੈ ਜੀ ਇਹ। ਆਹ ਦੇਖੋ ਜੀ, ਲਓ ਜੀ, ਇਹਨਾਂ 'ਚ ਲੱਜਾਂ ਪੈਂਦੀਆਂ ਸੀਗੀਆਂ ਜੀ ਔਰ ਇਹ ਘੁੰਮਦੀਆਂ ਸੀਗੀਆਂ। ਵਾਹ ਜੀ ਵਾਹ। ਆਹ ਹੈ ਜੀ ਖੂਹ ਕਲਹੇੜੀ ਪਿੰਡ ਦਾ। ਖਵਾਜੇ ਤੇ ਦੀਵਾ ਜਗਦਾ ਜੀ, ਬਹੁਤ ਵਧੀਆ। ਇਹਦੇ ਅੱਗੇ ਕੀ ਹੈ ਜੀ? ਬਾਬੇ ਪੀਰ ਜੀ ਦੀ ਜਗ੍ਹਾ ਹੈ ਕਹਿੰਦੇ। ਆਹ ਦੇਖੋ ਜੀ, ਵਾਹ ਜੀ ਵਾਹ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਕਲਹੇੜੀ ਪਿੰਡ ਦੇ ਵਿੱਚ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ।
ਇਹ ਸੇਵਾਦਾਰ ਨੇ ਬਾਬਾ।
ਹਾਂਜੀ, ਕੀ ਹਾਲ ਹੈ ਜੀ?
ਸੇਵਾਦਾਰ।
ਠੀਕ ਠਾਕ ਹੈ ਜੀ। ਕੀ ਨਾਮ ਕੀ ਤੁਹਾਡਾ?
ਸੁਖਵਿੰਦਰ ਸਿੰਘ ਕਾਲਾ।
ਸੁਖਵਿੰਦਰ ਜੀ, ਇਹ ਕਿਹੜਾ ਸਥਾਨ ਹੈ ਇਹ?
ਲੱਖ ਦਾਤੇ ਪੀਰ ਦਾ।
ਲੱਖ ਦਾਤੇ ਪੀਰ ਦਾ, ਠੀਕ ਹੈ ਜੀ। ਲੱਖ ਦਾਤਾ ਪੀਰ ਦਾ ਸਥਾਨ ਹੈ ਜੀ। ਜੈ ਹੋ। ਕਲਹੇੜੀ ਪਿੰਡ ਹੈ ਜੀ, ਆ ਵੀ ਪੀਰਾਂ ਦਾ ਸਥਾਨ ਹੈ ਜੀ।